ਨਾਰੇ ਲਗਾ ਦਿਓ, ਨਾਰੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Air ਨਾਲ। ਕਾਂਗਰਸ ਪਾਰਟੀ ਦਾ ਅੱਜ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਪ੍ਰਦਰਸ਼ਨ ਰਿਹਾ ਕਿ ਵੱਧ ਤੋਂ ਵੱਧ ਸੀਟਾਂ ਆਏ ਨੇ। ਸਾਡੇ ਨਾਲ ਨੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ। ਮੋਹਿਤ ਜੀ, ਤੁਸੀਂ ਪੂਰਾ ਪੰਜਾਬ ਕੀ ਸਾਰੇ ਪਾਸੇ ਗਏ, ਕਿਵੇਂ ਦਾ ਲੱਗਦਾ ਤੁਹਾਨੂੰ ਕਾਂਗਰਸ ਪਾਰਟੀ ਵੱਲੋਂ?
ਅਸੀਂ ਪਹਿਲਾਂ ਹੀ ਕਹਿੰਦੇ ਆ ਰਹੇ ਸੀ ਕਿ ਕਾਂਗਰਸ ਪਾਰਟੀ ਬਹੁਤ ਸੋਹਣੀ ਜਿੱਤ ਦਰਜ ਕਰੂਗੀ ਔਰ ਪੰਜਾਬ ਦੇ ਵਿੱਚ ਮੁੜ ਮੈਂ ਕਹਿ ਰਿਹਾ ਸੀ ਕਿ ਲੋਕਾਂ ਨੇ ਆਪਦੀ ਉਮੀਦ ਕਾਂਗਰਸ ਪਾਰਟੀ ਵੱਲ ਜਤਾਉਣੀ ਹੈ। ਸਾਨੂੰ ਇਹ ਫੀਡਬੈਕ ਔਰ ਲੋਕਾਂ ਵੱਲੋਂ ਇਹ ਗੱਲ ਆ ਰਹੀ ਸੀ ਔਰ ਉਹੀ ਸਾਬਤ ਹੋਇਆ। ਔਰ ਲੋਕਾਂ ਦਾ ਧੰਨਵਾਦ ਕਰਦਾ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਮੁੜ ਵਿਸ਼ਵਾਸ ਜਤਾਇਆ। ਔਰ ਖਾਸ ਤੌਰ ਤੇ ਪਟਿਆਲੇ ਦੀ ਸੀਟ ਦਾ ਵੀ ਮੈਂ ਖਾਸ ਜ਼ਿਕਰ ਕਰਨਾ ਚਾਹੂੰਗਾ ਕਿ ਬੜੀ ਵੱਡੀ ਟੱਕਰ ਸੀਗੀ ਔਰ ਬਹੁਤ ਸੋਹਣੀ ਜਿੱਤ ਡਾਕਟਰ ਧਰਮਵੀਰ ਗਾਂਧੀ ਜੀ ਵੀ ਜਿੱਤੇ ਔਰ ਇੰਡੀਆ ਲੈਵਲ ਤੇ ਵੀ ਜੋ ਇੰਡੀਆ ਗੱਠਜੋੜ ਦੀ ਹੋ ਸਕਦਾ ਹੈ ਕਿ ਅੱਜ ਸਰਕਾਰ ਵੀ ਇੰਡੀਆ ਗੱਠਜੋੜ ਦੀ ਬਣ ਸਕਦੀ ਹੈ, ਇਹ ਇਦਾਂ ਦੇ ਸੰਕੇਤ ਨਜ਼ਰ ਆ ਰਹੇ ਔਰ ਮੈਂ ਬਹੁਤ ਖੁਸ਼ ਹਾਂ। ਸਾਡੀ ਪਾਰਟੀ ਦੇ ਸਾਰੇ ਸਾਡੇ ਅਹੁਦੇਦਾਰ, ਪਾਰਟੀ ਦੇ ਸਾਡੇ ਲੀਡਰ, ਪਾਰਟੀ ਦੇ ਸਾਡੇ ਹੋਰ ਜਿਹੜੇ ਕਾਰਕੁਨ ਨੇ, ਸਾਰੇ ਬਹੁਤ ਖੁਸ਼ ਨੇ ਕਿਉਂਕਿ ਮਿਹਨਤ ਅੱਜ ਪੱਲੇ ਪਈ ਹੈ।
ਤੁਹਾਡੇ ਘਰ 'ਚ ਢੋਲ ਵੱਜ ਰਹੇ ਆ, ਸਾਹਮਣੇ ਬੀਜੇਪੀ ਵਾਲਿਆਂ ਦਾ ਘਰ ਹੈ। ਪਹਿਲਾਂ ਇਸ ਟਿਕਟ ਤੋਂ ਲੜਦੀ ਕਾਂਗਰਸ ਤੋਂ, ਇਸ ਵਾਰ ਉਹ ਤੀਜੇ ਨੰਬਰ ਤੇ ਆਏ ਆ, ਕਿਵੇਂ ਦੇਖਦੇ ਹੋ?
ਦੇਖੋ, ਭਾਜਪਾ ਨੂੰ ਇੱਕ ਵੀ ਸੀਟ ਨਹੀਂ ਮਿਲੀ। ਸਭ ਤੋਂ ਵੱਡੀ ਗੱਲ ਇਹ ਨੋਟ ਕਰਨ ਵਾਲੀ ਹੈ ਕਿ ਭਾਜਪਾ ਜ਼ੀਰੋ ਤੇ ਹੈ, ਉਹਦਾ ਖਾਤਾ ਨਹੀਂ ਖੁੱਲਿਆ। ਉਹਦਾ ਕਾਰਨ ਹੈ ਕਿ ਤੁਸੀਂ ਡਿਵਾਈਸਿਵ ਪੋਲਿਟਿਕਸ ਜਦੋਂ ਕਰੋਗੇ ਉਦੋਂ ਤੁਹਾਨੂੰ ਰਿਜ਼ਲਟ ਉਹਦਾ ਨਹੀਂ ਮਿਲਣਾ। ਤੁਹਾਨੂੰ ਸਭ ਨੂੰ ਗਲਵੱਕੜੀ 'ਚ ਲੈ ਕੇ, ਸਭ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ। ਔਰ ਇਹ ਕਹਿੰਦੇ ਨੇ ਵੀ ਅਸੀਂ ਹਿੰਦੂਆਂ ਦੀ ਪਾਰਟੀ ਹੈ, ਇਦਾਂ ਦੀ ਗੱਲ ਆਈ ਔਰ ਮੈਂ ਸਮਝਦਾ ਵੀ ਅੱਜ ਪੰਜਾਬ ਦੇ ਹਿੰਦੂ ਨੂੰ ਸੋਚਣ ਨੂੰ ਮਜਬੂਰ ਕਰਤਾ। ਪੰਜਾਬ ਦਾ ਹਿੰਦੂ ਇਹ ਸੋਚ ਰਿਹਾ, ਜਾਖੜ ਸਾਹਿਬ ਦਾ ਵੀ ਬਿਆਨ ਸੀਗਾ ਤੇ ਮੈਂ ਜਾਖੜ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਹਿੰਦੂ ਪਿਆਰ ਨੂੰ ਸ਼ਾਂਤਮਈ ਸਾਡਾ ਬਿਰਤੀ ਦਾ ਪੰਜਾਬ ਦਾ ਹਿੰਦੂ ਹੈ ਔਰ ਪੰਜਾਬ ਦੇ ਹਿੰਦੂ ਨੇ ਵੀ ਫਤਵਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਦਿੱਤਾ ਹੈ ਔਰ ਇਹਨਾਂ ਦੇ ਖੜਾਏ ਹੋਏ ਜਿਹੜੇ ਦੋ ਇੰਡੀਪੈਂਡੈਂਟ ਨੇ ਉਹ ਮੈਦਾਨ 'ਚ ਉਹ ਜਿੱਤੇ ਨੇ ਪੰਜਾਬ ਲਈ। ਪੰਜਾਬ ਦੇ ਲੋਕਾਂ ਨੂੰ, ਅਮਨ ਪਿਆਰ ਕਰਨ ਵਾਲੇ ਲੋਕਾਂ ਨੂੰ ਸੋਚਣਾ ਪੈਣਾ ਹੈ ਕਿ ਅਸੀਂ ਪੰਜਾਬ ਨੂੰ ਕਿਹੜੀ ਦਿਸ਼ਾ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਦੇਣੀ ਹੈ। ਔਰ ਕਾਂਗਰਸ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜਾ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕਾਂ ਨੂੰ ਬੰਨ੍ਹ ਕੇ ਔਰ ਇਕੱਠਾ ਰੱਖ ਸਕਦੀ ਹੈ। ਔਰ ਇਸ ਚੰਗੇ ਸੰਕੇਤ ਨੇ ਕਿ 2027 ਦੇ ਵਿੱਚ ਵੀ ਕਾਂਗਰਸ ਪਾਰਟੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਆਪਣਾ ਪਰਚਮ ਲਹਿਰਾਊਗੀ।
ਰਵਨੀਤ ਬਿੱਟੂ ਦੇ ਕਿਵੇਂ ਦੇਖਦੇ ਹੋ? ਰਾਜਾ ਵੜਿੰਗ ਦੀ ਬਹੁਤ ਵਧੀਆ ਜਿੱਤ ਹੋਈ ਹੈ।
ਮੈਂ ਵਧਾਈ ਦੇਣਾ ਚਾਹੁੰਦਾ, ਸਾਡੇ ਵੱਡੇ ਭਰਾ ਨੇ ਔਰ ਜਿੰਨੀ ਮਿਹਨਤ ਕਿਉਂਕਿ 92 ਸੀਟਾਂ ਨਾਲ Aam Aadmi ਪਾਰਟੀ ਜਿੱਤ ਕੇ ਆਈ ਸੀਗੀ। ਜਿੰਨੀ ਮਿਹਨਤ ਕਰਕੇ ਉਹਨਾਂ ਨੇ ਪਾਰਟੀ ਨੂੰ ਬਿਲਡ ਕੀਤਾ, ਜਿੰਨੀ ਮਿਹਨਤ ਕਰਕੇ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਰੱਖਿਆ ਔਰ ਆਵਾਜ਼ ਲੋਕਾਂ ਦੇ ਇਸ਼ੂਜ਼ ਦੀ ਆਵਾਜ਼ ਚੱਕੀ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਵੱਡੇ ਵੀਰ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਬਹੁਤ ਸੋਹਣੀ ਜਿੱਤ ਹਾਸਲ ਕਰਕੇ ਆਏ। ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ।